ਸੁਖਦੇਵ ਸਿੰਘ ਅਤੇ ਸੰਤੋਸ਼ ਕੌਰ ਦਾ ਇਹ ਘਰ, ਜਿਹਦੇ ਵਿੱਚ ਉਹਨਾਂ ਦੇ ਦੋ ਬੱਚੇ ਧੀਆਂ ਪੁੱਤ ਸੀ। ਪੂਰਾ ਪਰਿਵਾਰ ਖੁਸ਼ਹਾਲ ਸੀ, ਕਿਸੇ ਚੀਜ਼ ਦੀ ਕੋਈ ਵੀ ਕਮੀ ਨਹੀਂ ਸੀ। ਮੁੰਡੇ ਦਾ ਨਾਮ ਗੁਰਪ੍ਰੀਤ ਸੀ ਅਤੇ ਉਹਨਾਂ ਦੀ ਧੀ ਦਾ ਨਾਮ ਸੀ ਸੰਦੀਪ ਕੌਰ। ਦੋਵੇਂ ਬੱਚੇ ਵਿਆਹ ਦਿੱਤੇ, ਪਰਿਵਾਰਿਕ ਮੈਂਬਰ ਆਪਣੀ ਜ਼ਿੰਮੇਵਾਰੀਆਂ ਤੋਂ ਖੁਦ ਨੂੰ ਮੁਕਤ ਮਹਿਸੂਸ ਕਰ ਰਹੇ ਸੀ। ਹੁਣ ਉਹਨਾਂ ਦਾ ਬਸ ਇਹੀ ਸੀ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਜੀ ਲਈਏ ਤੇ ਸਾਡੇ ਬੱਚੇ ਆਪਣੇ ਪਰਿਵਾਰ ਦੇ ਨਾਲ ਆਪਣੇ ਘਰਾਂ ਦੇ ਵਿੱਚ ਖੁਸ਼ ਰਹਿਣ। ਪਰ ਇਸ ਤੋਂ ਬਾਅਦ ਇੱਕ ਇਹੋ ਜਿਹੀ ਘਟਨਾ ਵਾਪਰਦੀ ਹੈ, ਜਦੋਂ ਉਹਨਾਂ ਨੇ ਆਪਣੇ ਮੁੰਡੇ ਦਾ ਵਿਆਹ ਕਰ ਦਿੱਤਾ, ਕਿ ਉਹ ਹੈਰਾਨ ਹੋ ਗਏ ਕਿ ਸਾਡੀ ਧੀ ਦੇ ਨਾਲ ਵੀ ਇੰਨਾ ਮਾੜਾ ਹੋਇਆ ਤੇ ਪੁੱਤ ਦੇ ਨਾਲ ਵੀ। ਸਾਰੀਆਂ ਖੁਸ਼ੀਆਂ ਉਹਨਾਂ ਨੂੰ ਬਰਬਾਦ ਹੁੰਦੀਆਂ ਦਿਖ ਰਹੀਆਂ ਸੀ। ਪਰ ਫਿਰ ਵੀ ਰੱਬ ਤੇ ਯਕੀਨ ਕਰਦੇ ਹੋਏ ਉਹ ਅੱਗੇ ਵਧਦੇ ਗਏ ਜ਼ਿੰਦਗੀ ਦੇ ਵਿੱਚ ਅਤੇ ਇਸੇ ਆਸ ਦੇ ਵਿੱਚ ਸੀ ਕਿ ਹੁਣ ਪਰਿਵਾਰ ਦੇ ਵਿੱਚ ਖੁਸ਼ੀਆਂ ਆ ਹੀ ਜਾਣਗੀਆਂ, ਸਭ ਕੁਝ ਠੀਕ ਠਾਕ ਚੱਲੂਗਾ। ਪਰ ਇੰਜ ਹੁੰਦਾ ਦਿਖ ਨਹੀਂ ਰਿਹਾ ਸੀ। ਤਾਂ ਖੈਰ, ਕਿਸੇ ਤਰ੍ਹਾਂ ਦੇ ਨਾਲ ਗੁਰਪ੍ਰੀਤ ਆਸਟ੍ਰੇਲੀਆ ਚਲਾ ਜਾਂਦਾ ਹੈ, ਆਪਣੀ ਪਤਨੀ ਗਗਨਦੀਪ ਨੂੰ ਵੀ ਬਾਅਦ ਦੇ ਵਿੱਚ ਉੱਥੇ ਬੁਲਾ ਲਿਆ ਜਾਂਦਾ ਹੈ। ਹੁਣ ਪੁੱਤ ਵਿਦੇਸ਼ ਦੇ ਵਿੱਚ ਸੀ, ਰਿਸ਼ਤੇਦਾਰ ਅਤੇ ਦੋਸਤ ਪਿੰਡ ਵਾਲੇ ਘਰ ਦੇ ਵਿੱਚ ਆਉਂਦੇ ਤਾਂ ਹੀ ਆਖਦੇ ਕਿ ਤੁਹਾਡਾ ਮੁੰਡਾ ਤਾਂ ਵਧੀਆ ਸੈੱਟ ਹੋ ਗਿਆ, ਤੁਹਾਡੀ ਨੂੰਹ ਵੀ ਬਾਹਰ ਚਲੀ ਗਈ ਤੇ ਸਾਰੇ ਕੰਮਕਾਜ ਤੁਹਾਡੇ ਠੀਕ ਨੇ, ਪੈਸੇ ਦੀ ਕੋਈ ਤੰਗੀ ਨਹੀਂ ਤੇ ਤੁਸੀਂ ਵੀ ਘਰ ਦੇ ਵਿੱਚ ਖੁਸ਼ਹਾਲ ਹੋ। ਭਾਵੇਂ ਕਿ ਮਾਪਿਆਂ ਨੂੰ ਇਸ ਗੱਲ ਦਾ ਕਦੇ-ਕਦੇ ਹਰਜ਼ ਹੁੰਦਾ ਸੀ ਕਿ ਸਾਡਾ ਪੁੱਤ ਸਾਡੇ ਤੋਂ ਦੂਰ ਹੈ, ਨੂੰਹ ਵੀ ਘਰ ਤੋਂ ਬਾਹਰ ਚਲੀ ਗਈ ਤੇ ਅਸੀਂ ਦੋਵੇਂ ਜਾਣੇ ਹਾਂ। ਪਰ ਫਿਰ ਵੀ ਇੱਕ ਦਿਨ ਉਹ ਆਇਆ ਜਦੋਂ ਉਹਨਾਂ ਨੇ ਸ਼ੁਕਰ ਮਨਾਇਆ ਕਿ ਸ਼ੁਕਰ ਹੈ ਸਾਡੀ ਨੂੰਹ ਵੀ ਇੱਥੋਂ ਜਾ ਚੁੱਕੀ ਹੈ। ਹੁਣ ਇਸ ਦੇ ਪਿੱਛੇ ਦਾ ਕੀ ਕਾਰਨ ਸੀ ਕਿ ਉਹਨਾਂ ਨੇ ਇਸ ਗੱਲ ਦਾ ਸ਼ੁਕਰ ਮਨਾਇਆ? ਉਹ ਨੂੰਹ ਜਿਹੜੀ ਉਹਨਾਂ ਦੀ ਸੇਵਾ ਕਰ ਰਹੀ ਸੀ, ਰੋਟੀ ਪਾਣੀ ਦੇ ਰਹੀ ਸੀ, ਘਰ ਦੇ ਕੰਮਕਾਰ ਕਰ ਰਹੀ ਸੀ, ਉਹਦੇ ਜਾਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਚਲੋ ਚੰਗਾ ਹੋਇਆ। 2016 ਦੀ ਇਹ ਘਟਨਾ ਹੈ, 28 ਮਾਰਚ ਦਾ ਦਿਨ ਹੈ, ਜਦੋਂ ਆਸਟ੍ਰੇਲੀਆ ਬੈਠਾ ਪੁੱਤ ਆਪਣੇ ਮਾਪਿਆਂ ਨੂੰ ਫੋਨ ਤੇ ਫੋਨ ਕਰ ਰਿਹਾ ਸੀ, ਪਰ ਨਾ ਤਾਂ ਮਾਂ ਫੋਨ ਚੱਕ ਰਹੀ ਸੀ ਅਤੇ ਨਾ ਹੀ ਪਿਓ। ਵਾਰ-ਵਾਰ ਫੋਨ ਕਰਨ ਤੋਂ ਬਾਅਦ ਵੀ ਜਦੋਂ ਉਹਦੀ ਗੱਲਬਾਤ ਨਹੀਂ ਹੋ ਰਹੀ ਸੀ ਤਾਂ ਆਸਟ੍ਰੇਲੀਆ ਬੈਠਾ ਮੁੰਡਾ ਬੇਚੈਨ ਹੋਣ ਲੱਗਿਆ। ਉਹਨੇ ਆਸੇ-ਪਾਸੇ ਦੇ ਰਿਸ਼ਤੇਦਾਰਾਂ ਨੂੰ, ਆਪਣੀ ਮਾਸੀ ਨੂੰ ਫੋਨ ਕੀਤਾ ਅਤੇ ਪੁੱਛਿਆ ਕਿ ਮੇਰੇ ਮੰਮੀ ਪਾਪਾ ਨਾਲ ਤੁਹਾਡੀ ਗੱਲ ਹੋਈ ਸੀ, ਉਹ ਠੀਕ ਨੇ? ਕਿਉਂਕਿ ਮੇਰੀ ਗੱਲ ਨਹੀਂ ਹੋ ਪਾ ਰਹੀ। ਮਾਸੀ ਨੇ ਕਿਹਾ ਕਿ ਤੂੰ ਚਿੰਤਾ ਨਾ ਕਰ, ਮੈਂ ਘਰ ਜਾ ਕੇ ਦੇਖ ਆਉਂਦੀ ਹਾਂ। ਤੇ ਜਦੋਂ ਉਹ ਉਸੇ ਹੀ ਦਿਨ ਘਰ ਦੇ ਅੰਦਰ ਜਾ ਕੇ ਦੇਖਦੇ ਨੇ ਤਾਂ ਦਰਵਾਜ਼ੇ ਖੁੱਲ੍ਹੇ ਪਏ ਸੀ। ਉਹਨਾਂ ਨੂੰ ਲੱਗਿਆ ਕਿ ਸ਼ਾਇਦ ਘਰ ਦੇ ਵਿੱਚ ਕੋਈ ਹੈ ਨਹੀਂ, ਕਿਉਂਕਿ ਕੋਈ ਆਵਾਜ਼ ਨਹੀਂ ਆ ਰਹੀ ਸੀ, ਸ਼ਾਂਤੀ ਪਈ ਸੀ। ਪਰ ਇੰਨੇ ਨੂੰ ਕੁੱਤਾ ਭੌਂਕਦਾ ਹੈ। ਤਾਂ ਫਿਰ ਮਾਸੀ ਨੇ ਜਾ ਕੇ ਅੰਦਰ ਦਰਵਾਜ਼ੇ ਖੋਲ੍ਹੇ ਅਤੇ ਥੋੜ੍ਹੇ ਜਿਹੇ ਹੱਥ ਹੀ ਲਗਾਇਆ ਸੀ, ਦਰਵਾਜ਼ੇ ਪਹਿਲਾਂ ਤੋਂ ਹੀ ਖੁੱਲ੍ਹੇ ਸੀ, ਝਟਕਿਆ ਤਾਂ ਦਰਵਾਜ਼ਾ ਖੁੱਲ੍ਹ ਗਿਆ। ਅੰਦਰ ਜਾ ਕੇ ਦੇਖਦੀ ਹੈ ਕਿ ਅੰਦਰ ਉਸਦੀ ਭੈਣ ਅਤੇ ਜੀਜੇ ਦੀਆਂ ਲਾਸ਼ਾਂ ਪਈਆਂ ਸੀ। ਇਹ ਦੇਖਣ ਤੋਂ ਬਾਅਦ ਉਹਨੇ ਰੌਲਾ ਪਾਇਆ, ਪਿੰਡ ਵਾਲਿਆਂ ਨੂੰ ਇਕੱਠੇ ਕੀਤਾ, ਪੁੱਤ ਨੂੰ ਵੀ ਫੋਨ ਕੀਤਾ ਅਤੇ ਕਿਹਾ ਕਿ ਤੂੰ ਆਸਟ੍ਰੇਲੀਆ ਤੋਂ ਛੇਤੀ ਘਰ ਵਾਪਸ ਆ ਜਾ, ਟਾਂਡੇ ਆ ਜਾ।
ਪੁੱਤ ਨੇ ਬਿਨਾਂ ਦੇਰੀ ਕੀਤੇ ਆਪਣੀ ਘਰਵਾਲੀ ਗਗਨਦੀਪ ਨੂੰ ਨਾਲ ਲੈ ਕੇ ਦੋਵੇਂ ਜਾਣੇ ਪੰਜਾਬ ਪਹੁੰਚ ਗਏ ਆਸਟ੍ਰੇਲੀਆ ਤੋਂ। ਅਤੇ ਉਸ ਤੋਂ ਬਾਅਦ ਹੁਣ ਮੁੰਡੇ ਦੇ ਕੰਨਾਂ ਦੇ ਵਿੱਚ ਉਹ ਖਬਰ ਪੈਂਦੀ ਹੈ ਕਿ ਤੇਰੇ ਮਾਪਿਓ ਇਸ ਦੁਨੀਆ ਦੇ ਵਿੱਚ ਨਹੀਂ ਅਤੇ ਦੋਵਾਂ ਨੂੰ ਬੇਰਹਿਮੀ ਦੇ ਨਾਲ ਮਾਰਿਆ ਗਿਆ। ਘਰ ਦੇ ਵਿੱਚ ਖਲਾਰਾ ਪਿਆ ਸੀ, ਲੋਕ ਟੁੱਟੇ ਹੋਏ ਸੀ। ਪਤਾ ਲੱਗਦਾ ਹੈ ਕਿ ਕੋਈ ਚੋਰੀ ਜਾਂ ਫਿਰ ਡਾਕਾ ਮਾਰਿਆ ਗਿਆ ਘਰ ਦੇ ਵਿੱਚ। ਜਾਂਚ ਪੜਤਾਲ ਸ਼ੁਰੂ ਹੋਈ, ਪਰ ਉਸ ਦੇ ਵਿੱਚ ਉਹ ਖੁਲਾਸੇ ਹੋ ਗਏ ਜਿਸ ਤੇ ਯਕੀਨ ਕਰਨਾ ਨਾਮੁਮਕਿਨ ਸੀ। ਆਸਟ੍ਰੇਲੀਆ ਦੇ ਵਿੱਚ ਬੈਠੀ ਹੋਈ ਨੂੰਹ ਆਪਣੇ ਘਰ ਬਾਰੇ, ਆਪਣੇ ਸਹੁਰੇ ਪਰਿਵਾਰ ਦੇ ਨਾਲ ਇਹ ਕੁਝ ਵੀ ਕਰ ਸਕਦੀ ਹੈ ਬਿਨਾਂ ਕਿਸੇ ਕਾਰਨ ਦੇ। ਆਸਟ੍ਰੇਲੀਆ ਬੈਠੀ ਨੂੰਹ ਦੇ ਵੱਲੋਂ ਆਪਣੇ ਇਸ ਸਹੁਰੇ ਪਰਿਵਾਰ ਦੇ ਘਰ ਦੇ ਵਿੱਚ ਪਹੁੰਚ ਕੇ ਹਮਦਰਦੀ ਜਤਾਈ ਗਈ ਸੀ, ਦੁੱਖ ਵੀ ਜ਼ਾਹਿਰ ਕੀਤਾ ਗਿਆ ਸੀ, ਪਰ ਉਸ ਦੇ ਉੱਪਰ ਹੀ ਸ਼ੱਕ ਸਭ ਤੋਂ ਵੱਧ ਸੀ। ਘਰ ਦੀ ਧੀ ਸੰਦੀਪ ਕੌਰ, ਜਿਹਦੇ ਵੱਲੋਂ ਆਪਣੇ ਬਿਆਨ ਪੁਲਿਸ ਨੂੰ ਦਿੱਤੇ ਗਏ, ਉਹ ਦੱਸਦੀ ਹੈ ਕਿ ਸਾਡੀ ਭਾਬੀ ਦੇ ਘਰ ਦੇ ਵਿੱਚ ਸਬੰਧ ਕੋਈ ਚੰਗੇ ਨਹੀਂ ਸੀ, ਖਾਸੇ ਠੀਕ ਨਹੀਂ ਸੀ। ਉਹ ਜਾਦੂ ਟੂਣਾ ਵੀ ਕਰਦੀ ਹੁੰਦੀ ਸੀ। ਤੇ ਜਾਦੂ ਟੂਣੇ ਵਾਲੀਆਂ ਖਬਰਾਂ ਜਦੋਂ ਸਾਹਮਣੇ ਆਉਂਦੀਆਂ ਨੇ ਤਾਂ ਪੜ੍ਹੇ ਲਿਖੇ ਲੋਕਾਂ ਨੂੰ ਦੇਖਦੇ ਹੋਏ ਹੈਰਾਨੀ ਹੁੰਦੀ ਹੈ ਕਿ ਇਹ ਇਹਨਾਂ ਗੱਲਾਂ ਦੇ ਵਿੱਚ ਵੀ ਯਕੀਨ ਕਰਦੇ ਨੇ। ਇੱਕ ਦਿਨ ਜਦੋਂ ਮਾਂ ਘਰ ਦੀ ਸਫਾਈ ਕਰ ਰਹੀ ਸੀ ਤਾਂ ਉਹਨੇ ਆਪਣੀ ਨੂੰਹ ਪੁੱਤ ਦੇ ਕਮਰੇ ਦੀ ਵੀ ਸਫਾਈ ਕੀਤੀ, ਤਾਂ ਉੱਥੇ ਉਹਨੂੰ ਕੁਝ ਤਵੀਤ ਮਿਲਿਆ, ਉਸ ਦੇ ਵਿੱਚ ਕੁਝ ਲਿਖੀਆਂ ਹੋਈਆਂ ਗੱਲਾਂ ਮਿਲੀਆਂ ਤੇ ਜਦੋਂ ਉਹਨਾਂ ਨੂੰ ਪੜ੍ਹਾਇਆ ਗਿਆ ਬਾਹਰੋਂ ਤਾਂ ਪਤਾ ਲੱਗਿਆ ਕਿ ਉਸ ਪਰਚੀਆਂ 'ਚ ਲਿਖਿਆ ਹੋਇਆ ਸੀ ਇਸ ਘਰ ਦਾ ਵਿਨਾਸ਼। ਵਿਆਹੀ ਹੋਈ ਕੁੜੀ, ਵਿਆਹ ਨੂੰ 2 ਸਾਲ ਮਸਾਂ ਹੋਏ ਸੀ, ਇਸੇ ਸਮੇਂ ਦੌਰਾਨ ਉਹ ਬਾਹਰ ਵੀ ਚਲੀ ਗਈ ਸੀ, ਪਰ ਇੱਥੇ ਰਹਿੰਦੇ ਹੋਏ ਉਹਨੇ ਧਾਗੇ ਤਵੀਤ ਇਸ ਘਰ ਦੇ ਵਿੱਚ ਰੱਖੇ, ਸੁੱਟੇ ਅਤੇ ਉੱਪਰ ਲਿਖਵਾ ਦਿੱਤਾ ਕਿ ਇਸ ਘਰ ਦਾ ਵਿਨਾਸ਼। ਜਾਦੂ ਟੋਣਿਆਂ ਦੇ ਵਿੱਚ ਯਕੀਨ ਕਰਨ ਵਾਲੀ, ਜਾਦੂ ਟੋਣੇ ਕਰਨ ਵਾਲੀ ਇਹ ਨੂੰਹ ਇਸ ਘਰ ਦੀ ਬਰਬਾਦੀ ਚਾਹੁੰਦੀ ਸੀ। ਇਹ ਗੱਲ ਦੀ ਖਬਰ ਜਦੋਂ ਸੱਸ ਅਤੇ ਸਹੁਰੇ ਨੂੰ ਹੋਈ ਸੀ ਤਾਂ ਉਸ ਘਟਨਾ ਤੋਂ ਬਾਅਦ ਉਹਨਾਂ ਨੂੰ ਆਪਣੀ ਨੂੰਹ ਕਦੇ ਵੀ ਚੰਗੀ ਨਹੀਂ ਲੱਗੀ। ਯਕੀਨਨ ਨਾ ਕਿਸੇ ਨੂੰ ਵੀ ਅਜਿਹਾ ਬੰਦਾ ਨਹੀਂ ਚੰਗਾ ਲੱਗੂਗਾ ਜਿਹੜਾ ਤੁਹਾਡੇ ਹੀ ਘਰ ਦੀ ਬਰਬਾਦੀ ਤੁਹਾਡੇ ਨਾਲ ਰਹਿ ਕੇ ਚਾਹ ਰਿਹਾ ਹੋਵੇ। ਉਹਨਾਂ ਨੇ ਸ਼ੁਕਰ ਮਨਾਇਆ ਸੀ ਕਿ ਸਾਡੀ ਇਹ ਨੂੰਹ ਵਿਦੇਸ਼ ਚਲੀ ਗਈ ਹੈ, ਹੁਣ ਆਪੇ ਇਹਨੂੰ ਮੁੰਡਾ ਦੇਖੂਗਾ ਤੇ ਉੱਥੇ ਜਾ ਕੇ ਹੋ ਸਕਦਾ ਹੈ ਕਿ ਇਹੋ ਜਿਹੇ ਕੰਮ ਇਹ ਨਹੀਂ ਕਰੂਗੀ। ਉਹ ਨਹੀਂ ਚਾਹੁੰਦੇ ਸੀ ਕਿ ਇਹ ਨੂੰਹ ਕਦੇ ਵਾਪਸ ਆਵੇ। ਪਰ ਪੰਜਾਬ ਦੇ ਵਿੱਚ ਰਹਿੰਦਾ ਹੋਇਆ ਇਸੇ ਹੀ ਪਰਿਵਾਰਿਕ ਮੈਂਬਰਾਂ ਦਾ ਇੱਕ ਰਿਸ਼ਤੇਦਾਰ, ਜੋ ਕਿ ਜੀ ਜਾਨ ਲਗਾ ਰਿਹਾ ਸੀ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਗਗਨਦੀਪ ਕੌਰ ਇਸ ਘਰ ਦੀ ਨੂੰਹ ਵਾਪਸ ਆ ਜਾਵੇ। ਇਹ ਮੁੰਡਾ ਹੋਰ ਕੋਈ ਨਹੀਂ ਸਗੋਂ ਇਸ ਘਰ ਦਾ ਜਵਾਈ ਸੀ, ਜਿਸ ਦਾ ਨਾਮ ਜਗਦੀਪ ਸੀ। ਅਕਸਰ ਹੀ ਘਰ ਦੇ ਵਿੱਚ ਜਦੋਂ ਉਹ ਆਉਂਦਾ ਸੀ ਇਹਨਾਂ ਦੇ, ਤਾਂ ਗਗਨਦੀਪ ਦੀਆਂ ਗੱਲਾਂ ਕਰਦਾ, ਉਹਦੀਆਂ ਤਸਵੀਰਾਂ ਦੇਖਦਾ, ਫੋਟੋਆਂ ਦੇਖਦਾ ਹੁੰਦਾ ਸੀ ਲੱਗੀਆਂ ਹੋਈਆਂ ਘਰ ਦੇ ਵਿੱਚ, ਅਤੇ ਫਿਰ ਗਗਨਦੀਪ ਨੂੰ ਫੋਨ ਕਰਕੇ ਕਹਿੰਦਾ ਸੀ ਕਿ ਤੂੰ ਵਾਪਸ ਆ ਜਾ। ਉਹ ਕਹਿੰਦੀ ਸੀ ਕਿ ਮੈਂ ਆਪਣੇ ਸੱਸ ਸਹੁਰੇ ਦੇ ਰਹਿੰਦੇ ਹੋਏ ਇਸ ਘਰ ਦੇ ਵਿੱਚ ਕਦੇ ਵੀ ਵਾਪਸ ਨਹੀਂ ਆ ਸਕਦੀ, ਸਾਡੇ ਰਿਸ਼ਤੇ ਇੰਨੇ ਜ਼ਿਆਦਾ ਖਰਾਬ ਨੇ ਕਿ ਉਹ ਮੈਨੂੰ ਦੇਖਣਾ ਨਹੀਂ ਚਾਹੁੰਦੇ।
ਦੇਖਣਾ ਵੀ ਕੌਣ ਚਾਹੇਗਾ ਇਹੋ ਜਿਹੇ ਕਿਸੇ ਵੀ ਸ਼ਖਸ ਨੂੰ ਜਿਹੜਾ ਕਿ ਉਸ ਘਰ ਦੇ ਵਿੱਚ ਰਹਿ ਕੇ ਰੋਟੀ ਵੀ ਖਾ ਰਿਹਾ ਹੋਵੇ ਤੇ ਉਹਨਾਂ ਦੀ ਬਰਬਾਦੀ ਵੀ ਚਾਹ ਰਿਹਾ ਹੋਵੇ। ਤਾਂ ਖੈਰ, ਇਹ ਬੰਦਾ ਜਗਦੀਪ ਸਿੰਘ ਇਸ ਘਰ ਦਾ ਜਵਾਈ ਸੀ, ਇਹਦਾ ਮਾਣ ਇੱਜ਼ਤ ਘਰ ਦੇ ਵਿੱਚ ਪੂਰਾ ਕੀਤਾ ਜਾਂਦਾ ਸੀ, ਪਰ ਇਹ ਨਹੀਂ ਪਤਾ ਸੀ ਕਿ ਇਹ ਕਿਹੜੀ ਚਾਲ ਚੱਲਣ ਦੇ ਨਾਲ ਘਰ ਦੇ ਵਿੱਚ ਆਪਣੇ ਪੈਰ ਪਾਉਂਦਾ। ਆਸਟ੍ਰੇਲੀਆ ਦੇ ਵਿੱਚ ਬੈਠੀ ਹੋਈ ਇਸ ਗਗਨਦੀਪ ਦੇ ਨਾਲ ਜਗਦੀਪ ਦੀ ਗੱਲਬਾਤ ਲਗਾਤਾਰ ਹੁੰਦੀ ਸੀ ਅਤੇ ਇੱਕ ਦਿਨ ਦੋਵਾਂ ਨੇ ਪਲੈਨਿੰਗ ਕੀਤੀ ਕਿ ਮੈਂ ਤੈਨੂੰ ਵਾਪਸ ਲੈ ਕੇ ਆਉਣਾ ਹੈ। ਤਾਂ ਜਗਦੀਪ ਸਿੰਘ ਨੇ, ਇਸ ਘਰ ਦੇ ਜਵਾਈ ਨੇ ਹੀ ਦੋ ਬੰਦਿਆਂ ਨੂੰ ਹੋਰ ਨਾਲ ਲਿਜਾ ਕੇ ਆਪਣੇ ਸੱਸ ਸਹੁਰੇ ਨੂੰ, ਗਗਨਦੀਪ ਦੇ ਸੱਸ ਸਹੁਰੇ ਨੂੰ, ਦੋਵਾਂ ਦੇ ਹੀ ਇਹ ਸੱਸ ਸਹੁਰੇ ਲੱਗੇ ਸੀ, ਉਹਨਾਂ ਨੂੰ ਮਾਰ ਮੁਕਾਇਆ। ਆਸਟ੍ਰੇਲੀਆ ਬੈਠੀ ਨੂੰਹ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਇਹ ਸਾਜ਼ਿਸ਼ ਰਚੀ ਗਈ, ਉਸ ਦੇ ਬਾਬਤ ਇਹ ਸਾਰੀ ਕਹਾਣੀ ਹੈ। ਕਿਸੇ ਨੇ ਉਸ ਕੁੜੀ ਤੇ ਸ਼ੱਕ ਤੱਕ ਨਹੀਂ ਕੀਤਾ ਸੀ ਕਿ ਉਹ ਤਾਂ ਵਿਦੇਸ਼ ਦੇ ਵਿੱਚ ਚੰਗੀ ਭਲੀ ਬੈਠੀ ਹੈ, ਉਹਦਾ ਆਪਣਾ ਘਰ ਪਰਿਵਾਰ ਹੈ, ਉੱਥੇ ਮੌਜਾਂ ਕਰਦੀ ਹੋਣੀ ਹੈ, ਪਰ ਇਹ ਨਹੀਂ ਪਤਾ ਸੀ ਕਿ ਉਸ ਦੀ ਨਿਗਾਹ, ਉਸ ਦੀ ਅੱਖ ਹੁਣ ਵੀ ਇੱਥੇ ਹੀ ਹੈ, ਕਿਉਂਕਿ ਇੱਥੇ ਇੱਕ ਮੁੰਡਾ ਜਗਦੀਪ ਸਿੰਘ, ਇਸ ਘਰ ਦਾ ਜਵਾਈ, ਉਹਦੇ ਨਾਲ ਇਹਦੇ ਸਬੰਧ ਬਣ ਗਏ ਸੀ। ਪੁਲਿਸ ਨੇ ਜਦੋਂ ਹਿਰਾਸਤ ਦੇ ਵਿੱਚ ਲਿਆ ਗਗਨਦੀਪ ਨੂੰ, ਤਾਂ ਉਹ ਦੱਸਦੀ ਹੈ ਕਿ ਵਿਆਹ ਤੋਂ ਕੁਝ ਸਮਾਂ ਬਾਅਦ ਹੀ ਮੇਰਾ ਘਰ ਵਾਲਾ ਗੁਰਪ੍ਰੀਤ ਵਿਦੇਸ਼ ਚਲਾ ਗਿਆ ਤੇ ਇੱਥੇ ਉਹ ਖੁਦ ਨੂੰ ਇਕੱਲਾ ਮਹਿਸੂਸ ਕਰਦੀ ਸੀ। ਨਵੀਂ ਵਿਆਹੀ ਕੁੜੀ ਜਿਹਦੇ ਘਰ ਦੇ ਵਿੱਚ ਸੰਬੰਧ ਠੀਕ ਨਹੀਂ ਸੀ ਸੱਸ ਸਹੁਰੇ ਦੇ ਨਾਲ, ਰੋਜ਼-ਰੋਜ਼ ਪੇਕੇ ਉਹ ਜਾ ਨਹੀਂ ਸਕਦੀ ਸੀ ਤੇ ਉਹਦੇ ਸੰਬੰਧ ਘਰ ਦੇ ਵਿੱਚ ਆਉਣ ਵਾਲੇ ਰਿਸ਼ਤੇਦਾਰ ਯਾਨੀ ਕਿ ਜੀਜੇ ਦੇ ਨਾਲ ਹੀ ਬਣ ਗਏ। ਦੋਵਾਂ ਦੇ ਸੰਬੰਧ ਕਾਇਮ ਹੋ ਜਾਂਦੇ ਨੇ। ਨਜਾਇਜ਼ ਸੰਬੰਧ ਬਣਾਉਣ ਤੋਂ ਕੁਝ ਸਮੇਂ ਬਾਅਦ ਹੀ ਪਤਾ ਲੱਗਦਾ ਹੈ ਕਿ ਗਗਨਦੀਪ ਦੇ ਕਾਗਜ਼ ਪੱਤਰ ਬਣ ਕੇ ਤਿਆਰ ਨੇ ਅਤੇ ਉਹ ਵਿਦੇਸ਼ ਚੱਲੀ ਹੈ। ਉੱਥੇ ਉਹ ਪਹੁੰਚ ਤਾਂ ਗਈ, ਪਰ ਨਾ ਤਾਂ ਉਹਦਾ ਉੱਥੇ ਦਿਲ ਲੱਗਿਆ ਤੇ ਨਾ ਹੀ ਇੱਥੇ ਜਗਦੀਪ ਸਿੰਘ ਦਾ। ਇਹਨਾਂ ਦੋਵਾਂ ਨੇ ਮਿਲ ਕੇ ਪਲੈਨਿੰਗ ਕੀਤੀ, ਸੱਸ ਸਹੁਰੇ ਨੂੰ ਮਾਰ ਮੁਕਾਇਆ ਤਾਂ ਕਿ ਗਗਨਦੀਪ ਨੂੰ ਕਿਸੇ ਵੀ ਤਰ੍ਹਾਂ ਪੰਜਾਬ ਬੁਲਾਇਆ ਜਾ ਸਕੇ। ਉਹ ਇੱਥੇ ਆ ਤਾਂ ਗਈ, ਪਰ ਇਸ ਤੋਂ ਬਾਅਦ ਇਹ ਸਾਰੇ ਰਾਜ਼ ਇਹਨਾਂ ਦੇ ਖੁੱਲ੍ਹ ਗਏ। ਘਰ ਦਾ ਪੁੱਤ ਆਪਣੀ ਅੱਖਾਂ ਦੇ ਉੱਪਰ ਹੱਥ ਰੱਖ ਕੇ ਰੋਂਦਾ ਰਿਹਾ, ਪਿੱਟਦਾ ਰਿਹਾ ਕਿ 2 ਸਾਲ ਹੋਏ ਸੀ ਵਿਆਹ ਨੂੰ ਅਤੇ ਉਹਨੂੰ ਕੰਨੋਂ ਕੰਨ ਖਬਰ ਤੱਕ ਨਹੀਂ ਹੋਈ ਸੀ ਕਿ ਉਹਦੀ ਘਰਵਾਲੀ ਇਹ ਕੁਝ ਵੀ ਕਰ ਸਕਦੀ ਹੈ। ਦੂਜੇ ਪਾਸੇ ਉਹਦੀ ਭੈਣ ਨੂੰ ਵੀ ਇਸ ਗੱਲ ਤੇ ਯਕੀਨ ਨਹੀਂ ਹੋਇਆ ਕਿ ਮੇਰਾ ਘਰ ਵਾਲਾ ਮੇਰੀ ਹੀ ਭਾਬੀ ਦੇ ਨਾਲ ਸੰਬੰਧਾਂ ਦੇ ਵਿੱਚ ਹੈ। ਇਹ ਸਭ ਕੁਝ ਹੋਣ ਤੋਂ ਬਾਅਦ ਸਖਤ ਤੋਂ ਸਖਤ ਸਜ਼ਾ ਦੀ ਮੰਗ ਕੀਤੀ ਗਈ ਦੋਵਾਂ ਦੇ ਲਈ। ਦੋਵਾਂ ਨੂੰ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲਿਆ, ਆਪਣੀ ਬਣਦੀ ਕਾਰਵਾਈ ਕੀਤੀ, ਪਰ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਇਹ ਖਬਰ ਅਤੇ ਨਾਲ ਹੀ ਉਹ ਕੁੜੀ ਜਿਹੜੀ ਕਿ ਜਾਦੂ ਟੋਣੇ ਕਰਦੀ ਹੁੰਦੀ ਸੀ, ਆਪਣੇ ਹੀ ਘਰ ਦਾ ਵਿਨਾਸ਼ ਚਾਹ ਰਹੀ ਸੀ। ਔਰ ਇਸ ਤੋਂ ਵੀ ਵੱਧ ਕੇ ਮਾੜੀ ਗੱਲ ਇਹ ਕਿ ਆਪਣੇ ਪਤੀ ਨੂੰ ਛੱਡ ਕੇ ਉਹਨੇ ਜੀਜੇ ਦੇ ਨਾਲ ਸਬੰਧ ਬਣਾਏ, ਇੱਕ ਨਹੀਂ ਸਗੋਂ ਚਾਰ-ਚਾਰ ਘਰ ਬਰਬਾਦ ਕਰ ਦਿੱਤੇ। ਇਹ ਘਟਨਾ 2016 ਦੀ ਹੈ, 28 ਮਾਰਚ ਦਾ ਦਿਨ, ਜਦੋਂ ਘਰ ਦੇ ਵਿੱਚੋਂ ਸੱਸ ਅਤੇ ਸਹੁਰੇ ਦੋਵੇਂ ਦੀਆਂ ਲਾਸ਼ਾਂ ਮਿਲੀਆਂ ਸੀ ਅਤੇ ਫਿਰ ਇਹ ਸਾਰੇ ਇੱਕ ਇੱਕ ਕਰਕੇ ਖੁਲਾਸੇ ਹੁੰਦੇ ਗਏ।
ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ। ਜਿੱਦਾਂ ਸਾਡੇ ਮਾਪਿਓ ਨੂੰ ਗਲਾ ਘੁੱਟ ਕੇ ਮਾਰਿਆ ਨਾ, ਮੈਂ ਇਹੀ ਕਹੂੰਗੀ ਕਿ ਉਹਨਾਂ ਨੂੰ ਵੀ ਫਾਂਸੀ ਦੀ ਸਜ਼ਾ ਹੋਵੇ, ਇਹਨਾਂ ਦਾ ਵੀ ਗਲਾ ਘੁੱਟਿਆ ਜਾਵੇ। ਹਰ ਘਰ ਵਿੱਚ ਐਡਜਸਟਮੈਂਟ ਕਰਨ ਲੱਗੇ ਟਾਈਮ ਲੱਗਦਾ ਆ। ਅਸੀਂ ਵੀ ਇਹੀ ਸੋਚਦੇ ਰਹੇ, ਪਰ ਮੈਨੂੰ ਇੱਕ ਦਿਨ ਮੰਮੀ ਨੇ ਇਹ ਗੱਲ ਕਹੀ ਆ ਕਿ ਮੈਂ ਇਹਦਾ ਪਰਸ, ਅਸੀਂ ਜਿੱਦਾਂ ਸਾਡੇ ਕੱਪੜੇ ਹੁੰਦੇ ਸੀ, ਪਰਸ ਹੁੰਦੇ ਸੀ, ਅਨਾਥ ਆਸ਼ਰਮ ਦਿੰਦੇ ਸੀਗੇ। ਮੰਮੀ ਕਹਿੰਦੇ ਕਿ ਮੈਂ ਪਰਸ ਫੋਲਿਆ ਆ ਉਹਦਾ, ਉਹਦੇ ਪਰਸ ਵਿੱਚੋਂ ਤਵੀਤ ਲੱਭਿਆ ਆ, ਜਿਹਦੇ ਵਿੱਚੋਂ ਅਸੀਂ ਪੜ੍ਹਾਇਆ ਵੀ ਆ, ਉੱਤੇ ਲਿਖਿਆ ਸੀਗਾ ਪੂਰੇ ਘਰ ਦਾ ਵਿਨਾਸ਼। ਵਿੱਚੋਂ ਗੋਲਡ ਸਾਰਾ ਗਾਇਬ ਆ। ਹੋਰ ਘਰ ਵਿੱਚੋਂ ਇੱਕ ਵੀ ਚੀਜ਼ ਤੱਕ ਨਹੀਂ ਹਿੱਲੀ ਹੈਗੀ ਕਿ ਅਸੀਂ ਕਹਿ ਸਕੀਏ ਕਿ ਆਹ ਵੀ ਚੀਜ਼ ਲੈ ਕੇ ਗਏ। ਮੰਮੀ ਹੁਣਾਂ ਦੇ ਦੋਨੇ ਮੋਬਾਈਲ ਗਾਇਬ ਆ, ਬਾਕੀ ਹੋਰ ਵੀ ਫੋਨ ਪਏ ਸੀ, ਡਿਜੀਟਲ ਕੈਮਰੇ ਪਏ ਸੀਗੇ, ਹੋਰ ਵੀ ਕੈਸ਼ ਪਿਆ ਸੀ ਜੋ ਸਾਨੂੰ ਹੁਣ ਵੀ ਮਿਲਿਆ ਆ ਘਰੋਂ, ਪਰ ਕੁਛ ਨਹੀਂ ਲੈ ਕੇ ਗਏ ਉੱਥੋਂ, ਸਿਰਫ ਗੋਲਡ ਲੈ ਕੇ ਗਏ ਆ ਘਰੋਂ।
ऑस्ट्रेलिया में बैठ के इस वारदात को अंजाम दिया। उन्होंने सारी साजिश रची अपने प्रेमी जसदीप सिंह के साथ मिलकर, तो दो साथियों के साथ मिलकर इन्वेस्टिगेशन करते रहे। तो उस टाइम काफ़ी टाइम हमें नहीं कोई पता लगा, लेकिन अभी जब हमारी इन्वेस्टिगेशन एक लेवल पे पहुंची है तो हमने काफ़ी इसमें मतलब टेक्निकली और सारी चीज़ें की मदद लेके हम आज इस मर्डर को ट्रेस कर लिया। और इस मर्डर के पीछे इनके मतलब घर में जो इनकी बहू थी किरणदीप कौर, उनका जो मेन हाथ उनका था। उन्होंने ऑस्ट्रेलिया में बैठ के इस वारदात को अंजाम दिया। इसमें हम दो तीन एंगल पे काम करें। एक तो ये है कि इनको पैसे की ज़रूरत थी और उस लड़की को पता था कि हमारे यहाँ पे मतलब उनके सास ससुर के पास कुछ सोना रखा हुआ है, तो हम एक मोटिव ये भी था कुछ मुझे ऐसा हम that's the part of investigation we are finding कि इनके आपस में कोई पहले भी कोई न कोई मनमुटाव या कोई ਇਹੋ ਜਿਹੀ ਚੀਜ਼ पहले भी रही हो।